ਪੰਜਾਬ ਸਰਕਾਰ ਦੇ ਦਾਅਵੇ ਝੂਠੇ, ਥਾਂ ਥਾਂ ਤੇ ਹੋਰਡਿੰਗ ਬੋਰਡ ਲਗਾ ਕੇ ਭ੍ਰਿਸ਼ਟਾਚਾਰ ਖਤਮ ਕਰਨ ਦੇ ਦਾਅਵਿਆਂ ਦੀ ਨਿਕਲੀ ਫੂਕ। ਹਰ ਮਹਿਕਮੇ ਦੇ ਵਿੱਚ ਭ੍ਰਿਸ਼ਟਾਚਾਰ ਦਾ ਬੋਲਬਾਲਾ, ਰਿਸ਼ਵਤ ਦੇ ਰੇਟ ਕਈ ਗੁਣਾ ਵਧੇ। ਅੱਜ ਵੀ ਸਰਕਾਰੀ ਮੁਲਾਜ਼ਮ ਰਿਸ਼ਵਤ ਲੈ ਕੇ ਕਰਦੇ ਨੇ ਕੰਮ। ਉੱਥੇ ਹੀ ਪੰਜਾਬ ਪੁਲਿਸ ਕਈ ਮਾਮਲਿਆਂ 'ਚ ਹੱਕੀ ਮੁਕੱਦਮਾ ਦਰਜ ਕਰਨ ਦੇ ਨਾਂ ਦੇ ਉੱਤੇ ਵੀ ਰਿਸ਼ਵਤ ਲੈ ਕੇ ਅਪਰਾਧੀਆਂ ਦੀ, ਦੋਸ਼ੀਆਂ ਦੀ ਮਦਦ ਕਰਦੀ ਹੈ। ਅਜਿਹਾ ਹੀ ਮਾਮਲਾ ਇੱਕ ਪੱਟੀ ਥਾਣੇ ਤੋਂ ਸਾਹਮਣੇ ਆਇਆ, ਜਿੱਥੇ ਗੁਰਮੀਤ ਸਿੰਘ ਨਾਂ ਦੇ ASI ਤੇ ਪੀੜਤ ਪਰਿਵਾਰ ਨੇ ਲਾਏ ਦੋਸ਼ ਕਿ ਮੁਕੱਦਮਾ ਦਰਜ ਕਰਨ ਦੇ ਲਈ ASI ਗੁਰਮੀਤ ਸਿੰਘ ਨੇ 14,500 ਰੁਪਇਆ ਰਿਸ਼ਵਤ ਲਈ। ਉੱਥੇ ਹੀ ਫੜੇ ਹੋਏ ਮੁਜਰਮਾਂ ਨੂੰ 23-24 ਦੀ ਧਾਰਾ ਦੇ ਅਧੀਨ ਜ਼ਮਾਨਤ ਦੇ ਕੇ ਛੱਡ ਦਿੱਤਾ, ਜਦੋਂ ਕਿ ਵਾਧਾ ਜੁਰਮ ਹੋਣ ਦੀ ਉਡੀਕ ਨਹੀਂ ਕੀਤੀ, ਜੋ ਕਿ ਅੰਡਰ ਐਕਸਰੇ ਸੱਟਾਂ ਸਨ। ਆਓ ਸੁਣਦੇ ਹਾਂ ਸਾਰੀ ਰਿਪੋਰਟ।
ਹੈਲੋ।
ਹੈਲੋ।
ਇਹ ASI ਸਾਹਿਬ ਬੋਲਦੇ, ਗੁਰਮੀਤ ਸਿੰਘ ਜੀ, ਥਾਣਾ ਸਿਟੀ ਪੱਟੀ ਤੋਂ?
ਹਾਂਜੀ।
ਸਰ, ਪੱਤਰਕਾਰ ਵੀ ਤੋਂ ਜੀ।
ਹਾਂਜੀ।
ਸਰ, ਵਰਸ਼ਨ ਲੈਣਾ ਸੀਗਾ ਤੁਹਾਡਾ, ਕਿੱਥੇ ਮਿਲੋਗੇ ਜੀ?
ਮੈਂ ਤਾਂ ਵੀਰੇ ਅੱਜ ਆਇਆ ਨੀ। ਕਿਹੜੇ ਸੰਬੰਧ ਚ?
ਠੀਕ ਹੈ, ਚਲੋ ਫੋਨ ਤੇ ਹੀ ਕਰ ਲੈਂਦੇ ਆ। ਇੱਕ ਅਰਸ਼ਦੀਪ ਸਿੰਘ ਆ ਮੁੰਡਾ ਜਿਹਦੇ ਸੱਟਾਂ ਲੱਗੀਆਂ ਸੀ।
ਨਹੀਂ, ਕਿਹੜੇ? ਹਾਂਜੀ।
ਹਾਂਜੀ, ਉਸ ਮਸਲੇ ਕਿ ਪੁਲਿਸ ਵੱਲੋਂ ਕਾਰਵਾਈ ਕਿਉਂ ਨਹੀਂ ਸਰ ਕੀਤੀ ਜਾ ਰਹੀ, ਬੰਦੇ ਕਿਉਂ ਨਹੀਂ ਅਰੈਸਟ ਕੀਤੇ ਜਾ ਰਹੇ ਜਿਨ੍ਹਾਂ 'ਚ?
ਵੀਰ ਜੀ, ਕਾਰਵਾਈ ਆਪਾਂ ਕੀਤੀ ਹੈ, ਉਹ ਕਾਰਵਾਈ ਕਿਉਂ ਨਹੀਂ ਕੀਤੀ? ਆਪਾਂ ਇੱਕ ਬੰਦਾ ਅਰੈਸਟ ਕਰ ਲਿਆ, ਇੱਕ ਬੰਦੇ ਦੀ ਹਾਈ ਕੋਰਟ ਤੋਂ ਬੇਲ ਹੋ ਗਈ।
ਅੱਛਾ, ਇੱਕ ਦੀ ਹਾਈ ਕੋਰਟ।
ਹਾਂਜੀ, ਤਿੰਨ ਬੰਦੇ ਨੇ।
ਹਾਂ।
ਇੱਕ ਬੰਦਾ ਜਿਹੜਾ ਉਹਦਾ ਜਮਾਨਤੀ, ਉਹ ਬੰਦਾ ਭਗੌੜਾ ਹੈਗਾ, ਉਹਦੇ ਜਮਾਨਤੀ ਨੂੰ ਖਿੱਚਿਆ, ਰੇਡ ਰੂਡ ਮਾਰਿਆ, ਉਹਦੇ ਜਮਾਨਤੀ ਲੈ ਕੇ ਆਇਆ। ਇੱਕ ਬੰਦਾ ਹੀ ਰਹਿੰਦਾ ਉਹਦਾ।
ਠੀਕ ਹੈ, ਤੇ ਉਹ ਪਰਿਵਾਰ ਤਾਂ ਆਂਦੇ ਕਿ ਉਹ ਜਿਹੜਾ ਇੱਕ ਬੰਦਾ ਫੜਿਆ ਆਇਆ ਸੀਗਾ, ਉਹ ਵੀ ਅਸੀਂ ਆਪ ਜਾ ਕੇ ਫੜਾਇਆ ਤੇ ਪੁਲਿਸ ਵੱਲੋਂ ਤਾਂ ਕੋਈ ਨਹੀਂ ਕੀਤਾ ਗਿਆ।
ਕਾਰਵਾਈ ਕਿਉਂ ਨਹੀਂ ਕੀਤੀ? ਕਾਰਵਾਈ ਕੀਤੀ ਹੈ। ਵੀਰ ਜੀ, ਪੁਲਿਸ ਨੇ ਫੜਿਆ ਹੈ, ਕੋਈ ਨਾ ਥੋੜਾ ਨਾ ਫੜਿਆ, ਫੜਨਾ ਤਾਂ ਪੁਲਿਸ ਨੇ ਹੀ ਹੈ ਨਾ।
ਠੀਕ ਹੈ ਸਰ, ਫਿਰ ਇੱਕ ਇੱਕ ਹੋਰ ਹੈ ਜੀ, ਜਦੋਂ ਪੁਲਿਸ ਮੁਕੱਦਮਾ ਦਰਜ ਕਰਦੀ ਹੈ, ਉਦੋਂ ਪਰਿਵਾਰ ਤੋਂ ਪੈਸੇ 14,500 ਰੁਪਇਆ ਤੁਸੀਂ ਕਾਹਦਾ ਲਿਆ ਜੀ?
ਜਿਹੜਾ ਜ਼ਰੂਰ ਹੈ। ਹਾਂਜੀ। ਨਹੀਂ ਵੀਰੇ, ਅਸੀਂ ਕੋਈ ਪੈਸਾ ਨਹੀਂ ਲਿਆ ਜੀ।
ਪਰਿਵਾਰ ਨੇ ਸਿੱਧਾ ਸਿੱਧਾ ਤੁਹਾਡੇ ਤੇ
ਪੈਸਾ ਜੋ ਐਲੀਗੇਸ਼ਨ ਜੋ ਮਰਜ਼ੀ ਲਾਈ ਜਾਣ ਵੀਰੇ, ਪਰ ਪੈਸਾ ਅਸੀਂ ਕੋਈ ਨਹੀਂ ਲਿਆ ਜੀ।
ਤੁਸੀਂ 14,500 ਰੁਪਇਆ ਲਿਆ ਜੀ, ਉਹ ਸਾਰੇ ਪ੍ਰੂਫ ਨੇ।
ਨਹੀਂ ਬਾਈ ਜੀ, ਕੋਈ 1 ਰੁਪਿਆ ਨਹੀਂ ਅਸੀਂ ਲਿਆ ਜੀ, ਕੋਈ 1 ਰੁਪਿਆ ਨਹੀਂ ਲਿਆ। ਬਸ ਸਭ ਇਹ ਐਲੀਗੇਸ਼ਨ ਜੋ ਮਰਜ਼ੀ ਲਾਈ ਜਾਣ ਵੀ ਠੀਕ ਹੈ, ਸਾਡਾ ਉਹ ਕਰ ਦਿਓ ਜੀ, ਆਹ ਕਰ ਦਿਓ।
ਨਹੀਂ ਸਰ, ਐਲੀਗੇਸ਼ਨ ਕਿਉਂ ਲਾਉਣਗੇ ਉਹ?
ਕੀ ਨਾਮ ਹੈ ਜੀ ਤੁਹਾਡਾ?
ਮਨਜੀਤ ਕੌਰ ਜੀ।
ਕਿਹੜਾ ਪਿੰਡ?
ਪੱਟੀ ਜੀ।
ਕੀ ਮਸਲਾ ਜਿਹੜਾ ਫੋਟੋਆਂ ਪਾਉਣ ਦਾ?
ਮਸਲਾ ਹੈ ਜੀ, 25/4 ਨੂੰ ਮੇਰਾ ਬੇਟਾ ਖੇਤੋਂ ਆਉਣ ਡਿਆ ਸੀ ਤੇ ਇਹ ਉੱਥੇ ਮੰਡੀ ਰੁਕਿਆ ਸੀ। ਅਸੀਂ ਕਣਕ ਲੈ ਕੇ ਜਾਣਾ ਸੀ ਤੇ ਅਸੀਂ, ਮੈਂ ਤੇ ਸਾਡਾ ਡਰਾਈਵਰ, ਅਸੀਂ ਟਰੈਕਟਰ ਲੈ ਕੇ ਅੱਗੇ ਆ ਗਏ ਆ ਤੇ ਇਹ ਉੱਥੇ ਰੁਕ ਗਿਆ। ਪਰ ਇਹਨੂੰ ਉਹ ਬੰਦੇ ਪਏ ਆ ਤੇ ਇਹਦੀਆਂ ਲੱਤਾਂ ਵੀ ਲੱਥੀਆਂ ਤੇ ਇਹਦੀ ਵੱਢ ਫੱਟ ਵੀ ਕੀਤੀ ਆ ਜਦੋਂ ਬੰਦੇ ਪਛਾਣੇ ਗਏ ਆ, ਬੰਦੇ ਨਾਮਜ਼ਦ ਆ, ਸਿੱਧੇ ਸਿੱਧੇ ਸ਼ਹਿਰ ਦੇ ਬੰਦੇ ਆ।
ਇਹ ਜਿਹੜੀ ਵੀਡੀਓ ਇਸੇ ਮੁੰਡੇ ਦੀ ਹੈ?
ਹਾਂਜੀ।
ਤੇ ਜਿਹੜਾ ਮੁਕੱਦਮਾ ਪੁਲਿਸ ਵੱਲੋਂ ਦਰਜ ਕੀਤਾ ਗਿਆ?
ਮੁਕੱਦਮਾ ਦਰਜ ਕੀਤਾ ਗਿਆ ਹੈ।
ਹਾਂਜੀ।
ਇਹਨਾਂ ਨੇ FR ਜਦੋਂ ਦਰਜ ਕੀਤੀ ਆ, ਇਹਨਾਂ 23-24 ਦੇ ਵਿੱਚ ਹਥਿਆਰ ਲੈ ਕੇ ਇਹ ਏਐਸ ਜਿਹੜਾ ਹੈਗਾ ਹੈ ਗੁਰਮੀਤ ਸਿੰਘ ਥਾਣੇਦਾਰ, ਤੇ ਇਹਨੇ ਜ਼ਮਾਨਤ ਦੇ ਬੰਦੇ ਜਿਹੜੇ ਆ ਉਹ ਉਦਣ ਛੱਡ ਦਿੱਤੇ ਆ।
ਅੱਛਾ, ਤੇ ਵਾਧੇ ਜੁਰਮ ਬਾਅਦ ਚ ਹੋਇਆ?
ਵਾਧਾ ਜੁਰਮ ਬਾਅਦ ਚ ਹੋਇਆ।
ਤੇ ਬਾਅਦ ਚ ਬੰਦੇ ਨਹੀਂ ਅਰੈਸਟ ਕੀਤੇ?
ਜਦ ਕਿ ਅੰਡਰ ਐਕਸਰੇ ਰੱਖੇ ਗਏ ਸੀ, ਇਹਨੇ ਫੇਰ ਵੀ 23-24 ਚ ਉਹਨਾਂ ਨੂੰ ਜ਼ਮਾਨਤਾਂ ਦੇ ਦਿੱਤੀਆਂ। ਦੇ ਕੇ ਬਾਅਦ ਚ ਇਹ ਕੋਈ ਬੰਦਾ ਨਹੀਂ ਫੜਦਾ। ਇਹਨੂੰ ਅਸੀਂ ਪੈਸੇ ਵੀ ਦਿੱਤੇ ਹੋਏ, 14,500 ਰੁਪਈਆ ਵੀ ਲੈ ਗਿਆ, ਇਹ ਸਾਡਾ ਕੇਸ ਹੀ ਦਰਜ ਨਹੀਂ ਕਰਦਾ।
ਕਿੰਨੇ ਲਿਆ 14,500?
ਗੁਰਮੀਤ ਸਿੰਘ ਨੇ।
ASI ਹੈ?
ਹਾਂਜੀ।
ਕਿੱਥੇ ਲੱਗਾ, ਕਿੱਥੇ ਹੈ?
ਪੱਟੀ ਥਾਣੇ, ਪੱਟੀ ਆਪਣਾ ਇਹ ਸਿਟੀ ਪੈਂਦਾ ਹੈ। ਹਾਂ, ਪੱਟੀ ਸਿਟੀ ਦੇ ਵਿੱਚ।
ਹੁਣ ਕੀ ਮੰਗ ਕੀ ਕਰਦੇ ਤੇ?
ਮੰਗ ਸਾਡੀ ਇਹ ਆ ਵੀ ਸਾਡਾ ਤਾਂ ਬੱਚਾ ਰੱਬ ਬਚਾ ਗਿਆ ਤੇ ਸਾਨੂੰ ਇਨਸਾਫ ਚਾਹੀਦਾ, ਬੰਦੇ ਅੰਦਰ ਚਾਹੀਦੇ ਆ, ਨਾ ਅਸੀਂ ਕਿਸੇ ਨਾਲ ਲੜਾਈ ਕਰੀਏ, ਨਾ ਝਗੜਾ ਕਰੀਏ।
ਜਾਂ ਵੀ ਜੀ?
ਅਰਸ਼ਦੀਪ ਸਿੰਘ।
ਸੱਟਾਂ ਤੁਹਾਡੇ ਲੱਗੀਆਂ ਇਹ?
ਹਾਂਜੀ।
ਕਾਰਨ ਕੀ ਬਣਿਆ ਇਹ?
ਕਾਰਨ ਜੀ, ਮੈਂ ਖੇਤੋਂ ਕਣਕ ਵਢਾ ਕੇ ਆਉਣ ਡਿਆ ਹਾਂ, ਮੰਡੀ ਸੁੱਟਣੀ ਸੀ ਤੇ ਉੱਥੇ ਖਲੋਤਾ, ਉੱਥੇ ਗਲ ਪੈ ਗਏ ਜੀ ਮੁੰਡੇ।
ਕਿੱਥੋਂ ਦੇ ਸੀ ਮੁੰਡੇ?
ਮੁੰਡੇ ਉੱਥੋਂ ਲਾਗੋਂ ਦੇ ਭੱਠੇ ਦੇ ਆ ਜੀ। ਆਸਾ ਰੋਡ ਭੱਠੇ ਦੇ।
ਅੱਛਾ, ਤੇ ਕੀ ਮੁੜ ਕੇ ਕਾਰਵਾਈ ਕੀਤੀ ਪੁਲਿਸ ਨੇ?
ਕਾਰਵਾਈ ਕੋਈ ਨਹੀਂ ਜੀ, ਏਦਾਂ ਹੀ ਮੈਂ ਕਿੰਨੇ ਦਿਨ ਦਾਖਲ ਰਿਹਾ, ਹਾਲੇ ਵੀ ਮੇਰੇ ਵੀਕਨੈਸ ਆ, ਚੱਕਰ ਆ ਜਾਂਦਾ ਕਮਜ਼ੋਰੀ ਦੇ ਨਾਲ, ਤੇ ਫਿਰ ਵੀ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਉਲਟਾ ਉਹ ਧਮਕੀਆਂ ਦਿੰਦੇ ਆ ਵੀ ਤੁਹਾਨੂੰ ਜਾਨੋਂ ਹੀ ਮਾਰ ਦੇਣਾ ਵਾ। ਤੇ ਮੰਮੀ ਦੇ ਫੋਨ ਤੇ ਫੋਨ ਆਇਆ, ਹੋਰ ਵੀ ਪਾਸੋਂ ਜਿਹੜਾ ਗੁੰਡਿਆਂ ਕੋਲੋਂ ਫੋਨ ਕਰਾਉਂਦਾ ਜੀ, ਤੇ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ।
ਕਿੰਨੇ ਮਹੀਨੇ ਹੋ ਚੱਲੇ ਇਹਨੂੰ ਝਗੜਾ ਹੋਏ ਨੂੰ?
2-3 ਮਹੀਨੇ ਹੋਈ ਚੱਲੇ।
ਤੇ ਪੁਲਿਸ ਵੱਲੋਂ ਅਜੇ ਤੱਕ ਕੋਈ ਬੰਦਾ ਨਹੀਂ?
ਨਹੀਂ ਜੀ, ਕੋਈ ਇੱਕੋ ਫੜ ਕੇ ਫੜਾਇਆ, ਉਹ ਵੀ ਆਪ ਫੜ ਕੇ ਫੜਾਇਆ ਜੀ ਮੁੰਡਿਆਂ ਨੇ।
ਤੇ ਬਾਕੀ ਕਿੰਨੇ ਰਹਿੰਦੇ?
ਬਾਕੀ ਦੋ ਰਹਿੰਦੇ ਜੀ ਹਾਲੇ।
ਹੁਣ ਮੰਗ ਕੀ ਕਰਦੇ ਤੁਸੀਂ?
ਮੰਗ ਕਰਦੇ ਜੀ ਆਸਾਨ ਇਨਸਾਫ ਦਿੱਤਾ ਜਾਵੇ। ਕੱਲ ਨੂੰ ਮੇਰੇ ਨਾਲ ਕੋਈ ਉਨੀਕੀ ਹੋ ਜਾਂਦੀ ਰਾਹ ਦੇ ਵਿੱਚ, ਬਾਅਦ ਚ ਇਹਨਾਂ ਮੇਰੇ ਵੱਲ ਨੂੰ ਭੱਜਣਾ ਜੀ।
ਤੇ ਥਾਣੇ ਦਾ ਥਾਣਾ ਕਿਹੜਾ ਤੁਹਾਨੂੰ ਲੱਗਦਾ?
ਪੱਟੀ ਜੀ।
ਅੱਛਾ, ਤੇ ਕਿਹੜਾ ਥਾਣੇਦਾਰ ਜਿਹੜਾ ਕਾਰਵਾਈ ਕਰਨ ਦਿਆ?
ਪਤਾ ਨਹੀਂ ਜੀ, ਮੈਨੂੰ ਤੇ ਨਾਂ ਦਾ ਨਹੀਂ ਪਤਾ, ਘਰ ਦੇ ਜਾਂਦੇ ਰਹੇ ਜੀ।
ਹੁਣ ਤੁਹਾਡਾ ਕੀ ਇਰਾਦਾ ਕਿ ਇਹਨਾਂ ਨੂੰ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਜਾਵੇ?
ਹਾਂਜੀ, ਗ੍ਰਿਫਤਾਰ ਕੀਤਾ ਜਾਵੇ ਜੀ।
ਕੀ ਨਾ ਭਾਈ ਤੁਹਾਡਾ?
ਲਾਜ਼ਰ ਸਿੰਘ ਜੀ।
ਕਿਹੜਾ ਪਿੰਡ ਹੈ?
ਮੇਰਾ ਪੱਟੀ ਹੈ ਜੀ।
ਕੀ ਮਸਲਾ ਜਿਹੜੀਆਂ ਫੋਟੋਆਂ ਵਿਖਾਉਂਦੇ, ਜਿਹੜਾ ਟਾਂਕੇ ਲੱਗੇ ਹੋਏ ਮੁੰਡੇ ਦੇ ਸਿਰ ਤੇ ਆ, ਜਿਹੜੀ ਵੀਡੀਓ ਵੀ ਵਿਖਾਉਂਦੇ ਜੀ?
ਇਹ 25 ਤਰੀਕ ਦਾ ਵਾਕਿਆ ਹੈ। ਇਹ ਪ੍ਰਾਹੁਣਾ ਸਾਡਾ ਤੇ ਇਹਨੂੰ ਸੱਟਾਂ ਲੱਗੀਆਂ ਇੱਥੇ, ਗੁੰਡੇ ਗੰਡੇ ਪੈ ਗਏ ਸੀ।
25 ਕਿਹੜੀ ਦੇ?
25 ਚੌਥੇ ਮਹੀਨੇ ਦੀ 25 ਤਰੀਕ ਆ।
ਅੱਛਾ ਜੀ।
ਤੇ ਇਹ ਸੱਟਾਂ ਲੱਗੀਆਂ ਸੀ, ਪਹਿਲਾਂ ਪ੍ਰਾਈਵੇਟ ਹਸਪੀਟਲ ਦਾਖਲ ਕਰਵਾਇਆ, ਜਾਨ ਮਸਾਂ ਹੀ ਬਚਾਈ ਪ੍ਰਾਈਵੇਟ ਹਸਪੀਟਲ ਸੰਧੂ ਹਸਪੀਟਲ ਜਾ ਕੇ। ਮੁੜ ਕੇ ਉਹਨਾਂ ਰੈਫਰ ਕਰ ਘੱਤਿਆ ਸਰਕਾਰੀ ਹਸਪੀਟਲ। ਉੱਥੋਂ ਫਿਰ ਉਹਨਾਂ ਡਾਕਟਰਾਂ ਨੇ ਰਿਪੋਰਟ ਬਣਾ ਕੇ ਭੇਜੀ ਆ ਤੇ ਬਣਦੀ ਤੇ 307 ਹੀ, ਤੇ ਡਾਕਟਰਾਂ ਨੇ ਜਿਹੜਾ ਸਿਆਸਤਦਾਨਾਂ ਦੇ ਕਹਿਣ ਮੁਤਾਬਕ, ਪੁਲਿਸ ਵੀ ਸਿਆਸਤਦਾਨਾਂ ਦੇ ਕਹਿਣ ਮੁਤਾਬਕ ਜਿਹੜੀ 307 ਦੀ ਬਜਾਏ 326 ਲਾ ਕੇ ਤੇ ਇੰਨਾ ਕੁ 3 ਮਹੀਨੇ ਲੱਗ ਗਏ ਆ, ਸਾਨੂੰ ਇੰਨਾ ਖੱਜਲ ਖਰਾਬ ਕਰਨ ਦੀ ਆ। DSP, SHO ਕੋਈ ਗੱਲ ਹੀ ਨਹੀਂ ਸੁਣਦਾ।
ਨਹੀਂ, ਕੋਈ ਪੁਲਿਸ ਵੱਲੋਂ ਮੁਕੱਦਮਾ ਜਿਹੜਾ ਦਰਜ ਕੀਤਾ ਗਿਆ ਸੀ?
ਪੁਲਿਸ ਵੱਲੋਂ ਮੁਕੱਦਮਾ ਦਰਜ ਕਰ ਲਿਆ ਗਿਆ ਹੈ। ਇੱਕੋ ਹੀ ਬੰਦਾ ਫੜਿਆ, ਉਹ ਵੀ ਭੱਜ ਨਸ ਆਪ ਕਰਕੇ ਤੇ ਪੁਲਿਸ ਵੱਲੋਂ ਬੰਦਾ ਫੜਿਆ ਗਿਆ। ਬਾਕੀ ਦੋ ਜਿਹੜੇ ਆ ਉਹ ਟਾਈਮ ਤੇ ਤੇ ਲਮਕੀ ਜਾ ਰਹੇ ਆ। ਉਹ ਸਿਆਸਤਦਾਨਾਂ ਦੇ ਕਹਿਣ ਤੇ ਨਾ ਤੇ ਬੰਦਾ ਕੋਈ ਫੜਿਆ ਅੱਜ ਤੱਕ ਤੇ ਨਾ ਸਾਨੂੰ ਐਵੇਂ ਚੱਕਰ ਮਰਾਈ ਜਾਂਦੇ, ਕਦੀ ਥਾਣਿਆਂ 'ਚ, ਕਦੀ ਡੀਐਸਪੀ ਦੇ ਚੱਕਰ ਹੀ ਮਰਾਈ ਜਾਂਦੇ ਆ, ਬੰਦਾ ਕੋਈ ਨਹੀਂ ਫੜਿਆ। ਉਲਟਾ ਸਾਨੂੰ, ਸਾਡੇ ਪਰਿਵਾਰ ਨੂੰ ਦੋਸ਼ੀਆਂ ਵੱਲੋਂ ਧਮਕੀਆਂ ਦਵਾਈਆਂ ਜਾ ਰਹੀਆਂ। ਅਸੀਂ ਪਹਿਲਾਂ ਬਚ ਗਿਆ ਮੁੰਡਾ, ਹੁਣ ਨਹੀਂ ਬਚਣ ਦੇਣਾ।
ਕਾਰਨ ਕੀ ਸੀ, ਸੱਟਾਂ ਲਗਾ ਤੋਂ ਲਾਈਆਂ ਸੀ ਉਹਨਾਂ?
ਪਤਾ ਨਹੀਂ ਕਾਰਨ ਦਾ, ਤੇ ਇਹ ਲੁੱਟ ਖੋਹ ਦਾ ਹੀ ਪਹਿਲਾਂ ਇਹ ਨੱਤੀਆਂ ਪਾਈਆਂ ਸੀ ਇਹਨੇ। ਪਹਿਲਾਂ ਲੁੱਟ ਖੋਹ ਕੀਤੀ ਉਹਨਾਂ, ਬਾਅਦ ਚ ਜਦੋਂ ਇਹਨੇ ਪਹਿਚਾਨ ਲਏ ਬੰਦੇ ਤੇ ਬਾਅਦ ਚ ਉਹਨੂੰ ਗੰਭੀਰ ਸੱਟਾਂ ਜ਼ਿਆਦੀਆਂ ਹੀ ਵੀ ਮਾਰ ਹੀ ਦਈਏ ਇਹਨੂੰ ਵੀ ਜਿਹੜਾ ਗੱਲ ਨੂੰ ਗਾਂਹ ਠਾਂ ਕਿਤੇ ਪਤਾ ਨਾ ਲੱਗੇ।
ਕੀ ਕਾਰਨ ਕੀ ਸੀ? ਕਿਹੜੇ ਪੁਲਿਸ ਵਾਲੇ ਕਿਹੜੇ ਨੇ ਜਿਹੜੇ ਕਾਰਵਾਈ ਨਹੀਂ ਕਰਦੇ ਪਏ? ਥਾਣਾ ਕਿਹੜਾ ਹੈ?
ਪਹਿਲਾਂ ਤੇ ਸਰਦਾਰ ਰਣਜੀਤ ਸਿੰਘ ਹੀ ਐਸਐਚਓ ਜਿਹੜਾ, ਉਹਨੇ ਬੜੀ ਖੱਜਲ ਖਰਾਬੀ ਕੀਤੀ ਆ। ਆਈਓ ਜਿਹੜਾ ਸੀ ਉਹ ਸਰਦਾਰ ਗੁਰਮੀਤ ਸਿੰਘ ਆ, ਉਹਦੇ ਵੱਲੋਂ ਵੀ ਐਵੇਂ ਟਾਲ ਮਟੋਲੀ ਕਰਕੇ ਤੇ ਬੰਦੇ ਨਹੀਂ ਫੜੇ ਜਾ ਰਹੇ।
ਤੇ ਡੀਐਸਪੀ ਸਾਹਿਬ ਦਾ ਕੀ ਕਹਿਣਾ ਹੈ?
ਡੀਐਸਪੀ ਵੀ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲਾ ਕੰਮ ਹੀ ਕਰਦਾ। ਡੀਐਸਪੀ ਨੇ ਵੀ ਜਿਹੜਾ ਉਹ ਗੁਰਮੀਤ ਸਿੰਘ ਨੂੰ ਕਹਿ ਦਿੰਦਾ, ਗੁਰਮੀਤ ਸਿੰਘ ਅਸਰ ਨਹੀਂ ਕਰਦਾ, ਡੀਐਸਪੀ ਵੀ ਟਾਲ ਮਟੋਲੇ ਕਰੀ ਜਾਂਦਾ।
ਹੁਣ ਕੀ ਮੰਗ ਕੀ ਹੈ ਤੁਹਾਡੀ?
ਬਕਾਇਦਾ ਤੌਰ ਤੇ ਡੀਐਸਪੀ ਨੂੰ ਅਸੀਂ 3 ਤੋਂ 4 ਵਾਰੀ ਮਿਲ ਆਏ ਆ ਤੇ ਕੋਈ ਵੀ ਅਸਰ ਨਹੀਂ।
ਕੀ ਮੰਗ ਕੀ ਹੈ ਤੁਹਾਡੀ?
ਦੋਸ਼ੀਆਂ ਨੂੰ ਫੜਿਆ ਜਾਵੇ ਤੇ ਜਿਹੜੀ 326 ਦੀ ਜਗ੍ਹਾ ਤੇ 307 ਲਾਈ ਜਾਵੇ। ਮੁੰਡਾ ਜਿਹੜਾ ਅਸੀਂ ਮਸਾਂ ਹੀ ਬਚਾਇਆ ਪ੍ਰਾਈਵੇਟ ਹਸਪੀਟਲ ਵਾਲੇ, ਅਸੀਂ ਪਰਚੇ ਵਾਲਾ ਤੇ ਪਹਿਲਾਂ ਹੋਏ ਨਹੀਂ, ਪਹਿਲਾਂ ਜਾਨ ਬਚਾਉਣ ਵਾਲੀ ਹੋਏ ਮੁੰਡੇ ਦੀ।
ਹਾਂਜੀ ਕਾਮਰੇਡ ਜੀ, ਡੀਐਸਪੀ ਦਫ਼ਤਰ ਇਕੱਠੇ ਹੋਏ ਜੇ ਤੇ ਜਿਹੜੇ ਅਰਸ਼ਦੀਪ ਸਿੰਘ ਦੇ ਸੱਟਾਂ ਲੱਗੀਆਂ, ਕੀ ਕਹਿਣਾ ਚਾਹੁੰਦੇ ਸੀ?
ਮੈਂ ਚਮਨ ਲਾਲ ਦਰਾਜਕੇ, ਮੈਂ ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ ਆਰਐਮਪੀਆਈ ਦਾ ਜ਼ਿਲ੍ਹਾ ਤਰਨਤਾਰਨ ਦਾ ਪ੍ਰਧਾਨ ਹਾਂ। ਇਹ ਮਸਲਾ ਜਿਹੜਾ ਮੈਂ ਤੁਹਾਡੇ ਸਾਹਮਣੇ ਹੈ ਪ੍ਰੈਸ ਦੇ ਜ਼ਰੀਏ ਲੋਕਾਂ ਕੋਲ ਲੈ ਕੇ ਜਾਣਾ ਚਾਹੁੰਦਾ ਕਿ ਪੱਟੀ 'ਚ ਇੱਕ ਵਾਰਡ ਆ 18 ਨੰਬਰ, ਉੱਥੇ ਅਰਸ਼ਦੀਪ ਨਾਂ ਦਾ ਮੁੰਡਾ, ਉਹਦੇ ਪਿਓ ਦਾ ਨਾਂ ਸੁਰਿੰਦਰ ਸਿੰਘ ਆ। ਉਹਦੇ ਤੇ ਪਿੰਡ ਦੇ ਹੀ ਉੱਥੋਂ ਹੀ ਉਸੇ ਵਾਰਡ ਦੇ ਕੁਝ ਸ਼ਰਾਰਤੀ ਅਨਸਰਾਂ ਨੇ ਰਸਤੇ 'ਚ ਰੋਕ ਕੇ ਇੰਨੀਆਂ ਸੱਟਾਂ ਮਾਰੀਆਂ, ਕਾਤਲਾਨਾ ਹਮਲਾ ਕੀਤਾ ਕਿ ਉਹਦੀ ਸਿਰ ਦੇ ਵਿੱਚ ਇੰਨੀਆਂ ਸੱਟਾਂ ਸੀ ਕਿ ਕੁਦਰਤੀ ਰੱਖ ਗਈ ਉਸ ਬੰਦੇ ਨੂੰ। ਪੁਲਿਸ ਨੇ 307 ਲਾਉਣ ਦੀ ਬਜਾਏ 326 ਦਾ ਪਰਚਾ ਦਰਜ ਕੀਤਾ ਤਿੰਨਾਂ ਵਿਅਕਤੀਆਂ ਦੇ, ਪਰ ਪੁਲਿਸ ਅੱਜ ਤੱਕ ਵੀ ਜਿਹੜੇ ਐਨ ਦੋਸ਼ੀ ਆ ਇਸ ਮਸਲੇ 'ਚ ਉਹ ਦੰਦਨਾਉਂਦੇ ਫਿਰਦੇ ਆ ਤੇ ਜਿਹੜਾ ASI Gurmeet ਆ ਉਹ ਲਗਾਤਾਰ ਦੋਸ਼ੀਆਂ ਦੀ ਪਿੱਠ ਥਾਪੜ ਰਿਹਾ। ਤੇ ਪੀੜਤ ਪਰਿਵਾਰ ਬੀਬੀ ਮਨਜੀਤ ਕੌਰ ਮੇਰੇ ਨਾਲ ਆ, ਜਿਹੜੇ ਮੈਂ ਪ੍ਰੈਸ ਦੇ ਸਾਹਮਣੇ ਇਹ ਗੱਲ ਕਰਨੀ ਚਾਹੁੰਦਾ ਬੜੀ ਵੱਡੀ ਜ਼ਿੰਮੇਵਾਰੀ ਨਾਲ ਕਿ ਉਹਦੇ ਕੋਲੋਂ 14,500 ਦੀ ਦੋਸ਼ੀਆਂ ਨੂੰ ਫੜਨ ਦੇ ਬਦਲੇ ਠੱਗੀ ਮਾਰੀ ਆ ਤੇ ਦੋਸ਼ੀਆਂ ਨੂੰ ਫੜਿਆ ਨਹੀਂ ਜਾ ਰਿਹਾ। ਇੱਕ ਵਿਅਕਤੀ ਨੂੰ ਬੀਬੀ ਨੇ ਹਿੰਮਤ ਕੀਤੀ ਆ, ਮਨਜੀਤ ਕੌਰ ਨੇ, ਪੁਲਿਸ ਨੂੰ ਨਾਲ ਲੈ ਕੇ ਆਪਦੀ ਗੱਡੀ ਲਈ ਤੇ ਫੇਰ ਜਾ ਕੇ ਇੱਕ ਦੋਸ਼ੀ ਫੜ ਕੇ ਅੰਦਰ ਦਿੱਤਾ ਇਹਨਾਂ ਨੇ, ਬਾਕੀ ਦੋਸ਼ੀ ਦੰਦਨਾਉਂਦੇ ਫਿਰਦੇ ਆ।
ਨਹੀਂ, 14,500 ਰੁਪਈਆ ਜਿਹੜਾ ਲਿਆ, ਇਹਦਾ ਕੀ ਤੁਸੀਂ ਇਲਜ਼ਾਮ ਲਾਉਂਦੇ ਕਿ ਪੈਸੇ ਕਿੰਨੇ ਦਿੱਤੇ ਇਹ?
ਪੈਸੇ ਇਹ ਨੌਜਵਾਨ ਸਾਡਾ ਜਥੇਬੰਦੀ ਦਾ ਆਗੂ ਆ ਲਾਜ਼ਮ ਸੀ, ਇਹ ਬੀਬੀ ਮਨਜੀਤ ਕੌਰ ਨਾਲ ਆ, ਇਹਨਾਂ ਨੇ ਆਪਦੇ ਹੱਥੀਂ ਕਿਸੇ ਦੇ ਵਿਚੋਲੇ ਦੇ ਰਾਹੀਂ ਨਹੀਂ ਦਿੱਤੇ। ਇਹਨਾਂ ਨੇ ਅਫਸਰਾਂ ਨੂੰ, ਡੀਐਸਪੀ ਪੱਟੀ ਨੂੰ ਬੜੇ ਲੰਮੇ ਸਮੇਂ ਤੋਂ ਮੈਂ ਜਾਣੂ ਕਰਵਾਇਆ ਪਿਛਲੇ ਅਰਸੇ ਤੋਂ, ਜਦੋਂ ਜਿਵੇਂ ਇੰਨੀ ਵਾਰ ਵੀ 5-7 ਵਾਰ ਅਸੀਂ ਮਿਲੇ ਆ, ਉਹਨਾਂ ਦੇ ਧਿਆਨ 'ਚ ਲਿਆਂਦਾ ਵੀ ਇਸ ਜਿਹੜਾ ਏਐਸਆਈ ਗੁਰਮੀਤ ਸਿੰਘ ਹੈ, ਇਹਨੇ 14,500 ਦੀ ਦੋਸ਼ੀਆਂ ਨੂੰ ਫੜਨ ਦੇ ਬਦਲੇ ਠੱਗੀ ਮਾਰੀ ਆ, ਬੀਬੀ ਮਨਜੀਤ ਕੌਰ ਤੋਂ ਪੈਸੇ ਲਏ ਆ, ਨਾ ਅੱਜ ਤੱਕ ਪੈਸੇ ਮੋੜਿਆ ਤੇ ਨਾ ਦੋਸ਼ੀਆਂ ਨੂੰ ਫੜ ਕੇ ਅੰਦਰ ਦਿੱਤਾ ਜਾ ਰਿਹਾ।
ਕੋਈ ਜਾਣੂ ਕਰਵਾਇਆ ਅਫਸਰਾਂ ਨੂੰ ਕਿਸੇ ਨੂੰ? ਕੋਈ ਦਰਖਾਸਤ ਦਿੱਤੀ ਇਸ ਸੰਬੰਧੀ ਜਿਹੜੀ ਪੈਸਿਆਂ ਦੇ?
ਸਾਡੀ ਜਿਹੜੀ ਇਹਦੇ ਸੰਬੰਧ 'ਚ ਅਸੀਂ ਅੱਜ ਡੀਐਸਪੀ ਭਿੱਖੀ ਪੱਟੀ ਨੂੰ ਲਿਖਤੀ ਤੌਰ ਤੇ ਵੀ ਦਰਖਾਸਤ ਦਿੱਤੀ ਆ ਤੇ ਅਸੀਂ ਐਸਐਸਪੀ ਤੋਂ ਮੰਗ ਕਰਦੇ ਹਾਂ ਕਿ ਫੌਰੀ ਤੌਰ ਤੇ ਐਸਆਈ ਗੁਰਮੀਤ ਸਿੰਘ ਜਿਹੜਾ ਉਹਦੇ ਤੇ ਬਣਦੀਆਂ ਧਾਰਾਵਾਂ, ਜਿਹੜੀ ਠੱਗੀ ਮਾਰੀ ਆ ਬੀਬੀ ਦੇ ਨਾਲ, ਪੀੜਤ ਪਰਿਵਾਰ ਦੇ ਨਾਲ, ਬਣਦੀਆਂ ਧਾਰਾਵਾਂ ਤਹਿਤ ਏਐਸਆਈ ਗੁਰਮੀਤ ਸਿੰਘ ਦੇ ਪਰਚਾ ਦਰਜ ਕਰੋ ਤੇ ਜਿਨ੍ਹਾਂ ਦੋਸ਼ੀਆਂ ਨੇ ਅਰਸ਼ਦੀਪ ਨੂੰ ਗੰਭੀਰ ਰੂਪ 'ਚ ਜ਼ਖਮੀ ਕੀਤਾ ਉਹਨਾਂ ਦੇ ਖਿਲਾਫ ਜਿਹੜਾ ਅਸੀਂ ਕਹਿੰਦੇ ਆ ਡੀਐਸਪੀ ਪੱਟੀ ਤੋਂ ਵੀ ਮੰਗ ਕਰਦੇ। ਮੈਂ ਪਿਛਲੇ ਦਿਨੀ ਡੈਪੂਟੇਸ਼ਨ ਤੌਰ ਤੇ ਐਸਐਸਪੀ ਤਰਨਤਾਰਨ ਨੂੰ ਮਿਲਿਆ, ਉਹਨਾਂ ਨੂੰ ਵੀ ਕਿਹਾ ਸੀ ਕਿ 307 ਬਣਦੀ ਆ, 307 ਦਾ ਜੁਰਮ 'ਚ ਵਾਧਾ ਕਰੋ। ਜੇ ਸਾਡੀਆਂ ਮੰਗਾਂ ਵੱਲੇ ਪ੍ਰਸ਼ਾਸਨ ਨੇ ਧਿਆਨ ਨਾ ਦਿੱਤਾ ਤੇ ਆਉਣ ਵਾਲੇ ਸਮੇਂ 'ਚ ਅਸੀਂ ਪਾਰਟੀ ਦੀ ਮੀਟਿੰਗ ਕਰਕੇ ਤਹਿਸੀਲ ਪੱਧਰ ਦੀ ਤੇ ਡੀਐਸਪੀ ਪੱਟੀ ਦੇ ਦਫ਼ਤਰ ਅੱਗੇ ਅਣਮਿੱਥੇ ਸਮੇਂ ਲਈ ਧਰਨਾ ਸ਼ੁਰੂ ਕਰਾਂਗੇ।
ਸਰ, ਇੱਕ ਅਰਸ਼ਦੀਪ ਸਿੰਘ ਵਿਅਕਤੀ ਪੱਟੀ ਦਾ, ਜਿਹਦੇ ਤੋਂ 2.5 ਮਹੀਨੇ ਪਹਿਲਾਂ ਦੇ ਸਿਰ 'ਚ ਸੱਟਾਂ ਲਾਈਆਂ ਸੀ ਕੁਝ ਵਿਅਕਤੀਆਂ ਨੇ, ਸਰ
ਇਹ
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ?
ਇਹਦੇ ਵਿੱਚ 25 ਅਪ੍ਰੈਲ 2024 ਨੂੰ ਰਾਤ ਕਰੀਬ ਨਾ 11 ਵਜੇ ਅਰਸ਼ਦੀਪ ਸਿੰਘ ਹੈ, ਇਹ ਪੱਟੀ ਦਾ ਰਹਿਣ ਵਾਲਾ ਹੈ। ਇਹਦੀ ਲੜਾਈ ਹੋਈ ਸੀ ਸਤਨਾਮ ਸਿੰਘ ਤੇ ਉਹਦੇ ਦੋ ਲੜਕੇ ਹੈ। ਇਹਨਾਂ ਦੇ ਕਹਿਣ ਮੁਤਾਬਕ ਵੀ ਉਹਨਾਂ ਨੇ ਆਸਲ ਰੋਡ ਪੱਟੀ ਤੇ ਕਰੀਬ ਰਾਤ 11 ਵਜੇ ਇਹਨਾਂ ਨੂੰ ਸੱਟਾਂ ਮਾਰੀਆਂ ਸੀ। ਇਹਦੇ ਵਿੱਚ FIR number 67 dated 28/4/2024 ਨੂੰ ਦਰਜ ਕੀਤਾ ਗਿਆ ਹੈ ਅੰਡਰ ਸੈਕਸ਼ਨ 323, 24, 326। ਇਹਦੇ ਵਿੱਚ ਇੱਕ ਦੋਸ਼ੀ ਸ਼ਿਵਾ ਪੁੱਤਰ ਸਤਨਾਮ ਸਿੰਘ ਅਰੈਸਟ ਕਰ ਲਿਆ ਹੈ ਔਰ ਸੈਕੰਡ ਦੋਸ਼ੀ ਜਿਹੜਾ ਸਤਨਾਮ ਸਿੰਘ ਹੈ, ਉਹਦੀ ਹਾਈ ਕੋਰਟ ਤੋਂ ਐਂਟੀਸਪੇਟਰੀ ਬੇਲ ਹੋ ਗਈ ਹੈ ਤੇ ਥਰਡ ਦੋਸ਼ੀ ਜਿਹੜਾ ਹੈ ਆਕਾਸ਼ ਆ, ਉਹਨੂੰ ਅਰੈਸਟ ਕਰ ਲਈ ਅਸੀਂ ਰੇਡ ਕੀਤੇ ਆ, ਬਟ ਉਹ ਸਾਨੂੰ ਘਰ ਨਹੀਂ ਮਿਲਿਆ।
ਸਰ, ਪਰਿਵਾਰ ਦਾ ਦੋਸ਼ ਹੈ ਕਿ ਪੁਲਿਸ ਜਿਹੜੇ ਏਐਸਆਈ ਗੁਰਮੀਤ ਸਿੰਘ ਨੇ, ਉਹ ਜਾਣਬੁੱਝ ਕੇ ਨਹੀਂ ਉਹ ਫੜਦੇ ਪਏ ਜੀ ਇਹਨਾਂ ਨੂੰ।
ਨਹੀਂ, ਜਿਹੜੇ ਇਹਨਾਂ ਦੇ ਐਲੀਗੇਸ਼ਨ ਆ, ਚਲੋ ਲੋਕਾਂ ਦਾ ਹੁੰਦਾ ਹੈ ਵੀ ਜੇ ਲੜਾਈ ਹੋਈ ਆ ਤੇ ਜਲਦੀ ਜਲਦੀ ਦੋਸ਼ੀ ਫੜਨ, ਤੇ ਪੁਲਿਸ ਦੀ ਵੀ ਡਿਊਟੀ ਆ ਵੀ ਅਸੀਂ ਜਲਦੀ ਫੜੀਏ, ਬਟ ਕਈ ਵਾਰੀ ਜਿਹੜੇ ਦੋਸ਼ੀ ਹੁੰਦੇ ਆ ਇਹ ਅੱਗੇ ਪਿੱਛੇ ਹੋ ਜਾਂਦੇ ਆ, ਥੋੜ੍ਹੀ ਬਹੁਤੀ ਡਿਲੇ ਹੋ ਜਾਂਦੀ ਆ।
ਸਰ
ਅਦਰਵਾਈਜ਼ ਜਿਹੜਾ ਬੰਦੇ ਤੇ ਪਰਚਾ ਦਰਜ ਹੋ ਗਿਆ ਉਹਨੂੰ ਅਰੈਸਟ ਕਰਨਾ ਹੀ ਹੁੰਦਾ ਹੈ। ਅਰੈਸਟ ਕਰਕੇ ਉਹਦਾ ਚਲਾਨ ਜਿਹੜਾ ਅਦਾਲਤ 'ਚ ਦੇਵਾਂਗੇ।
ਸਰ, ਇੱਕ ਪਰਿਵਾਰ ਨੇ ਦੋਸ਼ ਲਾਇਆ ਕਿ ਏਐਸਆਈ ਗੁਰਮੀਤ ਸਿੰਘ ਨੇ 14,500 ਰੁਪਏ ਉਹਨਾਂ ਤੋਂ ਲਿਆ ਹੈ, ਮਤਲਬ ਪਰਚਾ ਦਰਜ ਕਰਨ ਤੋਂ ਬਾਅਦ।
ਹੈ।
ਜੇ ਇਹਨਾਂ ਦੋਸ਼ ਲਾਇਆ ਹੈ ਤੇ ਮੈਂ ਇਹਨਾਂ ਨੂੰ, ਮੈਨੂੰ ਕੋਈ ਇਨ ਰਾਈਟਿੰਗ ਦੇਣ ਜਾਂ ਮੇਰੇ ਸੀਨੀਅਰ ਆਫੀਸਰਸ ਬੈਠੇ ਆ, ਉਹਨਾਂ ਨੂੰ ਇਨ ਰਾਈਟਿੰਗ ਦੇ ਦੇਣ, ਉਹ ਅਸੀਂ ਵੈਰੀਫਾਈ ਕਰ ਲਾਂਗੇ ਵੀ ਜੇ ਦਿੱਤੇ ਆ ਤੇ ਇਹਨਾਂ ਨੇ ਕਿਉਂ ਦਿੱਤੇ ਆ। ਜੇ ਹੁਣ ਅੱਜ ਕੱਲ 2 ਮਹੀਨੇ ਬਾਅਦ ਅਲੈਜ ਕਰ ਰਹੇ, 2 ਮਹੀਨੇ ਦੇ ਸੁੱਤੇ ਸੀ ਉਦੋਂ ਤੇ ਇਹਨਾਂ ਨੇ ਕੋਈ ਗੱਲ ਨਹੀਂ ਕੀਤੀ, ਮੈਨੂੰ ਪਹਿਲਾਂ ਹੀ ਮਿਲਦੇ ਰਹੇ, ਕੋਈ ਇਹੋ ਜਿਹੀ ਗੱਲ ਨਹੀਂ ਕੀਤੀ। ਹੁਣ ਕਹਿ ਰਹੇ ਆ ਕਿ ਆਹ ਗੱਲ ਆ। ਹੁਣ ਮੇਰੇ ਕੋਲ ਹੁਣੇ ਪੇਸ਼ ਹੋਏ ਸੀ, ਉਹਨਾਂ ਨੂੰ ਮੈਂ ਕਿਹਾ ਮੈਨੂੰ ਲਿਖਤੀ ਦਿਓ ਤੇ ਉਹਨੂੰ ਏਐਸਆਈ ਗੁਰਮੀਤ ਸਿੰਘ ਨੂੰ ਬੁਲਾਇਆ, ਉਹ ਵੈਰੀਫਾਈ ਕਰ ਲੈਂਦੇ ਆ ਕੀ ਹਾਲਾਤ ਕੀ ਆ, ਅਸਲ ਹਾਲਾਤ ਕੀ ਆ।